ਐਲੀਗੇਟਰ ਰੋਡ ਦਾ ਜਿਹੜਾ ਉਹਦੇ ਕਾਟੂ ਪੁੱਟਾ ਜਾ ਰਿਹਾ ਜੀ ਕੀ ਕਰਨਾ ਚਾਹ ਬੜੇ ਚਿਤਾਂ ਤੋਂ ਮੰਗ ਸੀ ਸ਼ਹਿਰ ਵਾਸੀਆਂ ਦੀ ਔਰ ਪਿੰਡ ਵਾਸੀਆਂ ਦੀ ਹਾਂ ਪਹਿਲਾਂ ਤੇ ਇਹ ਉਦਘਾਟਨ ਨਹੀਂ ਕੀਤਾ ਜਾ ਰਿਹਾ ਉਦਘਾਟਨ ਅਸੀਂ ਕਰ ਦਿੱਤਾ ਸੀਗਾ ਲਗਭਗ 7-8 ਮਹੀਨੇ ਪਹਿਲਾਂ ਉਹ ਕਟੂ ਪੁੱਟਦਾ ਸੀਗਾ ਇੱਥੇ ਕਾਫੀ ਪ੍ਰੋਬਲਮ ਆਉਂਦੀ ਸੀਗੀ ਕਿਉਂਕਿ ਰਸ਼ ਬਹੁਤ ਰਹਿੰਦਾ ਸੀਗਾ ਇੱਥੇ ਸੋ ਡਾਕਟਰ ਸਾਹਿਬ ਐਮਐਲਏ ਸਾਹਿਬ ਡੋਪਿੰਦਰਦੀਪ ਨੀਚਰ ਸਾਹਿਬ ਨੇ ਬੜੀ ਕੋਸ਼ਿਸ਼ ਕੀਤੀ ਕਿ ਇੱਥੇ ਪੁਲ ਬਣਾਇਆ ਜਾਵੇ ਸੋ ਅਸੀਂ ਇਹਦੀ ਪ੍ਰਸ਼ਾਸਕੀ ਪ੍ਰਵਾਨਗੀ ਲੈ ਲਈ ਸੀਗੀ ਔਰ ਚਵੀ ਦੇ ਵਿੱਚ ਸੋ 34 ਕਰੋੜ ਤੇ 20 ਲੱਖ ਰੁਪਿਆ ਜਿਹੜਾ ਇਸ ਪੁਲ ਵਾਸਤੇ ਆਇਆ ਸੀਗਾ ਔਰ ਤੁਹਾਡੇ ਮੈਂ ਜਾਣਕਾਰੀ ਵਾਸਤੇ ਦੱਸਣਾ ਚਾਹਣਾ ਹੈ ਕਿ ਇਹ ਪੁਲ ਅਸੀਂ 22 ਕਰੋੜ ਤੇ 68 ਲੱਖ ਰੁਪਏ ਦੇ ਨਾਲ ਕੰਪਲੀਟ ਕਰ ਰਹੇ ਹਾਂ 11 ਕਰੋੜ ਤੇ 52 ਲੱਖ ਰੁਪਏ ਦੀ ਇਹਦੇ ਵਿੱਚ ਸੇਵਿੰਗ ਕੀਤੀ ਹੈ ਸੋ 725 ਮੀਟਰ ਦਾ ਇਹ ਫਲਾਈਓਵਰ ਆ ਤੇ 14 ਮੀਟਰ ਚੌੜਾ ਮਤਲਬ ਚੌੜਾਈ ਵੀ ਛੋਟੀ ਨਹੀਂ ਹੈ 14 ਮੀਟਰ ਹੈ 725 ਵਾਸੇ 985 ਦਾ ਸਾਰਾ ਨਾਲ ਸਾਡੀਆਂ ਅਪਰੋਚ ਰੋਡਸ ਨੇ ਮਾਲ ਅਸੀਂ ਇੱਥੇ ਵੈਲ ਬਣਾ ਰਹੇ ਹਾਂ వాటర్ ਹਾਰਵੈਸਟਿੰਗ ਦਾ ਜਿੰਨਾ ਵੀ ਪਾਣੀ بارش ਦਾ ਹੋਊਗਾ ਉਹ వాటర్ ਹਾਰਵੈਸਟਿੰਗ ਦੇ ਨਾਲ ਗਰਾਊਂਡ ਦੇ ਵਿੱਚ ਜਾਊਗਾ ਔਰ ਜਿਹੜੀ ਸਾਡੀ ਸਮੱਸਿਆ ਬਾਤ ਰਹੀ ਆ ਗਰਾਊਂਡ ਵਾਟਰ نیچے ਡਾਈ ਜਾ ਰਿਹਾ ਉਹਦੇ ਵਿੱਚ ਵੀ ਮਦਦ ਜਿਹੜੀ ਆ ਉਹ ਮਿਲੂਗੀ ਸਰਵਿਸ ਲੇਨਸ ਇਹਦੀਆਂ ਬੰਧੀਆਂ ਨੇ ਔਰ ਅਸੀਂ ਇਹਦਾ ਡੇਟ ਆਫ ਕੰਪਲੀਸ਼ਨ ਜਿਹੜੀ ਆ ਉਹ ਦਿੱਤੀ ਸੀਗੀ 24 6 2026 ਸੋ ਅਸੀਂ ਇਹਨੂੰ ਮθε ਸਮੇਂ ਤੋਂ ਪਹਿਲਾਂ ਹੀ 6 ਮਹੀਨੇ ਪਹਿਲਾਂ ਜਿਹੜਾ ਸਾਡੀ ਐਕਸਪੈਕਟਡ ਆ ਕਿ ਅਸੀਂ ਦਸੰਬਰ ਦੇ ਵਿੱਚ ਇਹਨੂੰ ਜਿਹੜਾ ਉਹ ਚਾਲੂ ਕਰ ਲਾਂਗੇ ਸੋ ਸਾਡੇ ਇਲਾਕੇ ਵਾਸਤੇ ਸੁਲਤਾਨਵਿੰਨ ਰੋਡ ਵਾਸਤੇ ਇਧਰ ਸ਼ਹੀਦਾ ਸਾਹਿਬ ਗੁਰਦੁਆਰਾ ਸਾਹਿਬ ਜਾਣ ਵਾਸਤੇ ਦਰਬਾਰ ਸਾਹਿਬ ਜਾਣ ਵਾਸਤੇ ਲੋਕਾਂ ਨੂੰ ਕਾਫੀ ਜਿਹੜੀ ਆ ਇਹਦੇ ਨਾਲ ਰਾਹਤ ਮਿਲੂਗੀ ਔਰ ਟ੍ਰੈਫਿਕ ਦੀ ਸਮੱਸਿਆ ਦਾ ਬਹੁਤ ਵੱਡਾ ਹੱਲ ਜਿਹੜਾ ਆ ਉਹ ਦਿਨ ਆਉਣ ਜਾ ਰਿਹਾ ਹੈ